ਵੀਡੀਓ ਕੱਲੇ ਕੱਲੇ ਘਰ ਪਹੁੰਚਦੀ ਕਰ ਦਿਓ ਵੀ ਉਨੱਤੀ ਤਰੀਕ ਦਾ ਪੂਰਾ ਵੱਡਾ ਇਕੱਠ ਕਰਨਾ, ਸਰਕਾਰ ਦੀਆਂ ਚੂਲਾਂ ਹਿਲਾਉਣੀਆਂ, ਚੂਲਾਂ ਗਰਦ ਕੱਢ ਦਿਓ, ਕਿਉਂਕਿ ਬੰਦੇ ਦੋ ਚਾਰ ਰਹਿ ਗਏ ਸੱਚ ਬੋਲਣ ਵਾਲੇ। ਜੇ ਸੱਚ ਬੋਲਣ ਵਾਲਿਆਂ ਨੂੰ ਇਹੋ ਜਿਹਾ ਕੁਛ ਹੋਣਾ, ਐ ਕੁੱਟਣਾ, ਐ ਜਲੀਲ ਕਰਨਾ ਤਾਂ ਪੱਲੇ ਕੱਖ ਨਹੀਂ। ਅਕਾਲੀ ਕਾਂਗਰਸੀ ਚੰਗੇ ਕਹਾਤੇ। ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾਗਾ ਮੁੰਡਿਓ, ਆਪਾਂ ਕੈਪਟਨ ਦਾ ਰਾਜ ਦੇਖਿਆ, ਬਾਦਲ ਦਾ ਦੇਖਿਆ, ਇਹੋ ਜਿਹਾ ਕੁਛ ਹੁੰਦਾ ਹੁੰਦਾ ਸੀ ਉਹ ਰਾਜ ਚ?
ਨਹੀਂ ਨਹੀਂ ਹੁੰਦਾ ਜੀ, ਨਹੀਂ ਹੁੰਦਾ।
ਹੁੰਦਾ ਨਹੀਂ ਨਾ। ਉਹ ਬਾਦਲ ਕੈਪਟਨ ਦੇ ਰਾਜ ਚ, ਕੈਪਟਨ ਤਾਂ ਯਾਰ ਇੰਨੀਆਂ ਸੋਹਣੀਆਂ ਗੱਲਾਂ ਨੂੰ ਪੁੱਛਦੇ ਹੀ ਨਹੀਂ ਸੀ। ਲੋਕ ਉਹਨੂੰ ਕਹਿੰਦੇ ਸੀ ਰੂਸਾ ਦਾ ਆਸ਼ਕ, ਰੂਸਾ ਦਾ ਐ, ਰੂਸਾ ਇਹਦੀ ਐ ਲੱਗਦੀ ਆ, ਕਹਿੰਦੇ ਸੀ ਨਾ, ਡੱਕਾ ਨਹੀਂ ਬੋਲਦਾ ਸੀ। ਬਾਦਲ ਨੂੰ ਕਿੰਨਾ ਕੁਛ ਹੁੰਦਾ, ਇੰਨੇ ਛੋਟੇ ਪੱਧਰ ਤੇ ਆ ਕੇ ਆਉਂਦੇ ਹੀ ਨਹੀਂ ਸੀ ਉਹ। ਆ ਅਸੀਂ ਸੋਸ਼ਲ ਮੀਡੀਆ ਤੇ ਇੰਨਾ ਕੁਛ ਬੋਲਦੇ, ਲੋਕ ਗਾਲਾਂ ਕੱਢਦੇ ਦੋਨੇ ਪਾਰਟੀਆਂ ਨੂੰ। ਸਾਡੇ ਵਰਗੇ ਜਿੰਨੇ ਵੀ ਥੱਲੇ ਯੂਟਿਊਬਰ ਸੀ, ਕਿਸੇ ਨੂੰ ਕੋਈ ਪੁੱਛਦਾ ਵੀ ਨਹੀਂ ਸੀ ਵੀ ਚੱਲ ਆਪਦੇ ਹੱਕਾਂ ਲਈ ਗੱਲ ਕਰਦਾ, ਕਰੀ ਜਾਣ ਦੇ। ਆ ਪਹਿਲਾ ਮੁੱਖ ਮੰਤਰੀ ਆ ਵੀ ਕਮੈਂਟ ਪੜ੍ਹ ਕੇ ਵੀ ਪਰਚਾ, ਕਮੈਂਟ ਪੜ੍ਹ ਕੇ ਵੀ ਪਰਚਾ। ਆ ਲਿਆਓ ਬਦਲਾ, ਬਹੁਤ ਅੱਤ ਚੱਕੀ ਸੀ ਬਦਲਾ ਲਿਆਉਣਾ ਉਦੋਂ। ਮੈਂ ਚਲੋ ਮੈਂ ਵੀ ਵਿੱਚ ਹੀ ਸੀ, ਆ ਸਾਰੀ ਵਿੱਚ ਸੀ ਹਨਾ, ਝਾੜੂ ਨੂੰ ਕੱਲੇ ਕੱਲੇ ਨੇ ਵੋਟ ਪਾਈ ਸੀ ਨਾ, ਕਿ ਸਾਰੀਆਂ ਉਮੀਦਾਂ ਟੁੱਟ ਗਈਆਂ ਨਾ। ਅੱਜ ਪੰਜਾਬ ਡਿਪਰੈਸ਼ਨ ਚ ਵਗ ਗਿਆ। ਕਾਰਨ ਕੀ? ਆਹੀ ਆ ਬਦਲਾਅ ਚਾਹੁੰਦੇ ਸੀ, ਆ ਦੇਖ ਲਓ ਬਦਲਾਅ। ਉਹ ਬਾਈ ਜੀ, ਝਾੜੂ ਵਾਲਿਆਂ ਨੂੰ ਘੇਰ ਘੇਰ ਕੇ ਪਿੰਡਾਂ ਸਵਾਲ ਪੁੱਛੋ ਵੀ ਨੌਜਵਾਨਾਂ ਤੇ ਐਨਐਸਏ ਲਾਇਆ, ਚਿੱਟਾ ਨਹੀਂ ਬੰਦ ਹੋ ਰਿਹਾ, ਬੇਰੁਜ਼ਗਾਰੀ ਵਧ ਰਹੀ ਆ। ਕੱਲੇ ਬੋਰਡਾਂ ਤੇ ਮਸ਼ਹੂਰੀ ਤੋਂ ਬਿਨਾਂ ਇੱਕ ਕੰਮ ਕਰਿਆ ਜਿਹੜਾ ਸਰਕਾਰ ਨੇ, ਮੈਨੂੰ ਗਿਣਿਆ ਦਿਓ। ਕੱਲਾ ਕੱਲਾ ਬੰਦਾ ਵੀਡੀਓ ਸ਼ੇਅਰ ਕਰੀ ਜਾਓ, ਚਲਦੀ ਚਲਦੀ ਘਰ ਘਰ ਪਹੁੰਚਦੀ ਕਰ ਦਿਓ। ਸਤਾਈ ਤਰੀਕ ਨੂੰ ਨਹੀਂ ਇਕੱਠ, ਉਨੱਤੀ ਨੂੰ ਆ, ਜ਼ਿਲ੍ਹਾ ਬਰਨਾਲਾ, ਪਿੰਡ ਕੋਟਦੁੰਨੇ, ਭਾਨੇ ਦੇ ਪਿੰਡ ਐਡਾ ਵੱਡਾ ਇਕੱਠ ਕਰਨਾ, ਸਰਕਾਰ ਨੂੰ ਪਤਾ ਲੱਗ ਜੇ ਵੀ ਐ ਨੌਜਵਾਨਾਂ ਨੂੰ ਕੁੱਟਣਾਗਾ, ਵੀ ਐ ਕੁੱਟੀ ਦਾ ਹੁੰਦਾ ਹਨਾ। ਫੇਰ ਪਤਾ ਲੱਗੂ ਇਹਨਾਂ ਨੂੰ, ਚੂਲਾਂ ਹਿਲਾ ਦਿਓ ਇਹਨਾਂ ਦੇ ਚੂਲਾਂ। ਨਹੀਂ ਭਰਾਵਾ, ਫਿਰ ਕੱਲੇ ਕੱਲਾ ਕੁੱਟ ਖਾਣ ਦੇ ਤਿਆਰ ਰਹੋ। ਲੜਾਈ ਤੁਹਾਡੇ ਗਲ ਪੈ ਗਈ, ਤੁਹਾਡੇ ਘਰਾਂ 'ਚ ਆ ਗਈ, ਲੜਾਈ ਵੜ ਗਈ। ਉਹ ਪਤੰਦਰੋ, ਤੁਹਾਡੇ ਪੱਲੇ ਕੀ ਰਹਿ ਗਿਆ? ਨਸ਼ੇ 'ਚ ਤੁਸੀਂ ਮਾਰਤੇ, ਐਨਐਸਏ ਤੁਹਾਡੇ ਮੁੰਡਿਆਂ ਤੇ ਲੱਗੀਆਂ ਨੇ, ਜ਼ਮੀਨ ਤੁਹਾਡੀ ਖੋਹਣ ਦੀ ਤਿਆਰੀ ਆ, ਸਰਕਾਰੀ ਖਰੀਦ ਜ਼ਮੀਨਾਂ ਦੀ ਤੋੜਨ ਦੀ ਤਿਆਰੀ ਆ। ਜਿਹੜੀ ਆਪਾਂ ਝੋਨਾ ਕਣਕ ਬੀਜਦੇ ਆ, ਆ ਝਾੜੂ ਵਾਲੇ ਦੇ ਵਕੀਲ ਹੀ ਕਹੀ ਜਾਂਦੇ ਜਾ ਕੇ ਵੀ ਝੋਨਾ ਦੀ ਜਿਹੜਾ ਪਰਾਲੀ ਦਾ ਉੱਥੇ ਧੂੰਆਂ ਆਉਂਦਾ, ਵੀ ਸਰਕਾਰੀ ਖਰੀਦ ਤੋੜੋ। ਉਹ ਪੱਲੇ ਤੁਹਾਡੇ ਕੱਖ ਨਹੀਂ ਰਹਿਣਾ, ਪੱਲੇ ਤੁਹਾਡੇ ਕੱਖ ਨਹੀਂ ਰਹਿਣਾ। ਆ ਆ ਗਈਆਂ ਹੁਣ ਭੇਡਾਂ ਥੱਲੇ ਕਮੈਂਟਾਂ 'ਚ ਇਹਨਾਂ ਦਾ। ਹਾਂ, ਤੁਹਾਨੂੰ ਇੱਕ ਨਵੀਂ ਗੱਲ ਦੱਸਦਾ, ਕਿੰਨੇ ਹਜ਼ਾਰ ਆਈਡੀ ਬਿਠਾਈ ਵੀ ਆ?
ਇਹ ਪੰਜ ਪੰਜ ਹਜ਼ਾਰ ਆਈਡੀ ਇਹਨਾਂ ਦੀ।
ਪੰਜ ਹਜ਼ਾਰ ਆਈਡੀ ਕੀ ਕਰਨ ਵਾਸਤੇ ਬਾਈ ਆ?
ਬਸ ਕਮੈਂਟ ਕਰਨੇ ਨੇ ਰੋਜ਼, ਗਾਲਾਂ ਕੱਢਣੀਆਂ, ਕਮੈਂਟ ਪੋਸਟ ਕਰਨੇ।
ਗਾਲਾਂ ਕੱਢਣੀਆਂ। ਪੰਜ ਹਜ਼ਾਰ ਫੇਕ ਆਈਡੀ ਲਾਈ ਵੀ ਆ ਝਾੜੂ ਵਾਲਿਆਂ ਦੀ। ਬਸ ਗਰਾਊਂਡ ਤੇ ਕੋਈ ਕੰਮ ਨਹੀਂ ਕਰਨਾ, ਸੋਸ਼ਲ ਮੀਡੀਆ ਤੇ ਹਵਾ ਬਣਾ ਕੇ ਰੱਖਣੀ ਆ, ਗਾਲਾਂ ਕੱਢਣੀਆਂ, ਪੇਜ ਰੋਕਣੇ, ਰੀਚ ਮਾਰਨੇ, ਲੋਕਾਂ ਨੂੰ ਔਖੇ ਕਰਨਾ, ਹੋਰ ਕੁਝ ਨਹੀਂ। ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ, ਮੁੱਖ ਮੰਤਰੀ, ਉਹਦੇ ਦੀ ਮੈਂ ਰਿਸਪੈਕਟ ਕਰਦਾ, ਮੈਂ ਗਨਮੈਨ ਨਹੀਂ ਲਊਂਗਾ, ਮੇਰਾ ਪਰਿਵਾਰ ਨਹੀਂ ਗਨਮੈਨ ਲਊਗਾ, ਮੁਰਗੀ ਖਾਨਾ ਖੋਲ ਲਓ ਜੇ ਗਨਮੈਨ ਲੈਣੇ ਆ, ਐਂ ਕਰ ਦੂੰ। ਮੈਂ ਆਮ ਘਰਾਂ ਦਾ ਮੁੰਡਾ, ਮੈਂ ਫੀਟਰ ਮੂਹਰੇ ਪੈਂਦਾ ਰਿਹਾ, ਮੇਰੇ ਮੱਛਰ ਲੜਦਾ ਰਿਹਾ, ਮੇਰੇ ਆਸੇ ਟਰੈਕਟਰ ਦੇ ਹੈਂਡਲ ਨੇ ਮੇਰਾ ਗੁੱਟ ਤੋੜਦਾ ਸੀ। ਆਹ ਦੇਖ ਲਓ ਕੀ ਕਰ ਰਿਹਾ ਆਮ ਘਰਾਂ ਦਾ ਮੁੰਡਾ। ਪਹਿਲਾਂ ਤਾਂ ਕਹਿੰਦੇ ਹੁੰਦੇ ਸੀ ਵੀ ਸਵਾਲ ਕਰੋ, ਪਹਿਲਾਂ ਇਹ ਐਂ ਕਹਿੰਦੇ ਸੀ ਵੀ ਸਵਾਲ ਕਰੋ, ਕਹਿੰਦੇ ਹੁੰਦੇ ਸੀ ਨਾ ਵੀ ਹਰ ਇੱਕ ਨੌਜਵਾਨ ਸਵਾਲ ਕਰੋ।
ਕਹਿੰਦਾ ਹੁੰਦਾ
ਤੇ ਹੁਣ ਜਦੋਂ ਸਵਾਲ ਹੁੰਦੇ, ਹੁਣ ਚੀਕਾਂ ਕਿਉਂ ਮਾਰਦੇ ਆ ਬਈ?
ਬਾਈ ਕੱਲਾ ਕੱਲਾ ਬੰਦਾ ਵੀਡੀਓ ਸ਼ੇਅਰ ਕਰਕੇ ਘਰ ਘਰ ਪਹੁੰਚਦੀ ਕਰੋ, ਪੱਲੇ ਤੁਹਾਡੇ ਕੱਖ ਨਹੀਂ ਰਹਿਣਾ। ਕੱਲਾ ਕੱਲਾ ਨੌਜਵਾਨ ਕੁੱਟਿਆ ਜਾਊ, ਜੇਲ੍ਹਾਂ 'ਚ ਧੱਕਿਆ ਜਾਊਗਾ। ਉਹੀ ਗੱਲਾਂ ਸੱਚ ਹੋਣ ਲੱਗ ਗਈਆਂ ਪੁਰਾਣੇ ਟਾਈਮ ਵਾਲੀਆਂ, ਵੀ ਜਿਵੇਂ ਚੁਰਾਸੀ ਦੇ ਦੌਰ 'ਚ ਨੌਜਵਾਨੀ ਪੰਜਾਬ ਦੀ ਸਿੱਟਦੇ ਸੀ ਅੰਦਰ। ਉਹ ਕਾਇਮ ਹੋ ਜਾਓ, ਇਕੱਠੇ ਹੋ ਜਾਓ। ਉਹ ਪਿੰਡਾਂ 'ਚ ਕਿਉਂ ਧੜੇਬਾਜ਼ੀ ਬਣਾਈ ਬੈਠੇ ਹੋ ਓਏ? ਕਿਸਾਨ ਯੂਨੀਅਨਾਂ ਵੀ ਲੱਗ ਜਾਓ। ਹੁਣ ਹੋਰ ਦੱਸਦਾ, ਇਹ ਸਰਕਾਰਾਂ ਕਿਸਾਨ ਯੂਨੀਅਨ ਨੂੰ ਨਿੰਦ ਰਹੀਆਂ, ਉਹ ਤੁਹਾਡੀ ਜ਼ਮੀਨ ਬਚਾਈ ਬੈਠੇ, ਕੁਰਕ ਨਹੀਂ ਹੋਣ ਦੇ ਰਹੇ ਦੇ ਰਹੇ ਚਿੱਪ ਵਾਲੇ ਮੁੰਡੇ ਮੀਟਰ ਲੱਗਣ ਨਹੀਂ ਨਾ ਦੇ ਰਹੇ, ਯੂਨੀਅਨ ਵਾਲੇ ਨਹੀਂ ਲੱਗਣ ਦੇ ਰਹੇ।
ਲੱਗਣ ਦੇ ਰਹੇ।
ਉਹ ਜਿਹੜਾ ਵੀ ਪਿੰਡ ਦਾ ਬੰਦਾ ਕੋਈ ਉੱਠ ਕੇ ਤੁਰਦਾਗਾ, ਸਰਕਾਰਾਂ ਵਿਰੁੱਧ ਲੜਦਾ, ਉਹਦਾ ਸਾਥ ਦਿਆ ਕਰੋ। ਪਾਰਟੀਆਂ ਦਾ ਤੁਸੀਂ ਦੇਖ ਲੀਆਂ, ਹੁਣ ਚੱਕ ਕੇ ਕਹਿ ਦੇ ਉਹਨੂੰ, ਕਹਿ ਆਉਨੇ ਆ, ਤਿੰਨੇ ਪਾਰਟੀਆਂ ਆਪਣੇ ਨਾਲ ਨਹੀਂ ਖੜੀਆਂ। ਉਹ ਭਰਾਵੋ, ਹੱਕ ਸੱਚ ਦੇ ਜਿਹੜੇ ਲੜਾਈ ਲੜਦੇ ਉਹ ਬੰਦੇ।